World Asia TV, your time, your news.
Thank you, President sir, Director ma'am and Principal ma'am.
ਮੈਂ doctor Charanjit Mal, director, Guru Nanak Girls College, Guru Nanak Charitable Hospital, Guru Nanak Institute of Fashion Designing ਬੋਲ ਰਹੀ ਹਾਂ। ਅੱਜ ਇੰਟਰਨੈਸ਼ਨਲ Women Day ਤੇ ਅਸੀਂ Bhangra ਵਰਕਸ਼ਾਪ ਲਗਾ ਰਹੇ ਹਾਂ।
ਨਾਨਕ ਗਰਲਸ ਕਾਲਜ ਦਾ ਅਸੀਂ ਬਹੁਤ-ਬਹੁਤ thank you ਕਰਨਾ ਚਾਹਾਂਗੇ ਕਿ ਜਿਨ੍ਹਾਂ ਨੇ ਮੌਕਾ ਦਿੱਤਾ ਬੱਚਿਆਂ ਨੂੰ।
ਬਹੁਤ ਵਧੀਆ ਲੱਗਿਆ ਜੀ। ਸਾਨੂੰ ਇਨਕਰੇਜ ਹੀ ਰੋਜ਼ ਸਵੇਰੇ ਐਂ ਕੀਤਾ ਜਾਂਦਾ। ਮੈਮ ਹਮੇਸ਼ਾ ਕਹਿੰਦੇ ਆ ਵੀ ਲਾਈਫ 'ਚ ਬੈਲੈਂਸ ਬਣਾ ਕੇ ਰੱਖੋ ਤੇ ਜਿੰਨੀਆਂ ਵੀ ਓਪਰਚੁਨਿਟੀਜ਼ ਮਿਲਦੀਆਂ ਨੇ, ਚੈਲੰਜਸ ਨਾ ਸਮਝੋ, ਉਹਨਾਂ ਨੂੰ ਯੂਟਿਲਾਈਜ਼ ਕਰੋ ਤੇ
ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਵਿਦਿਆਰਥੀ ਪੜ੍ਹਾਈ ਦੇ ਨਾਲ ਨਾਲ ਸੱਭਿਆਚਾਰਕ ਉਹਨਾਂ ਦੀ ਗਰੋਥ ਵੀ ਹੋਵੇ ਤੇ ਸਮੇਂ ਦੇ ਹਾਣ ਦੇ ਬਣਨ। ਜਿੱਥੇ ਉਹ ਕਮਾਉਣ ਦੇ ਕਾਬਿਲ ਬਣਨ, ਉੱਥੇ ਉਹ ਫੈਮਿਲੀ ਵੈਲਿਊਜ਼ ਨੂੰ ਲੈ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ।
ਬਹੁਤ ਵਧੀਆ ਲੱਗਿਆ। ਮੈਨੂੰ ਆਲਰੇਡੀ ਭੰਗੜੇ ਦਾ ਸ਼ੌਂਕ ਸੀਗਾ ਤੇ ਚਲੋ ਕੁਝ ਸਟੈਪ ਨਹੀਂ ਆਉਂਦੇ ਸੀ, ਇੱਥੇ ਆ ਕੇ ਸਿੱਖ ਲਏ ਮੈਂ।
ਕਾਲਜ ਅਥਾਰਟੀਜ਼ ਬਹੁਤ ਹੀ ਜ਼ਿਆਦਾ ਪ੍ਰੋਗਰੈਸਿਵ ਮਾਈਂਡਸੈਟ ਦੀਆਂ ਨੇ ਤੇ ਡੈਫੀਨਿਟਲੀ ਆਉਣ ਵਾਲੇ ਸਮੇਂ ਵਿੱਚ ਵੀ ਅਜਿਹੀਆਂ ਵਰਕਸ਼ਾਪਸ ਲੱਗਦੀਆਂ ਰਹਿਣ।
ਸੋ ਇੰਟਰਨੈਸ਼ਨਲ Women Day ਤੇ ਅਸੀਂ ਇੱਕ ਆਪਣੇ ਪੁਰਾਣੇ ਸਟੂਡੈਂਟ ਡਾਕਟਰ ਜਸਵਿੰਦਰ ਕੌਰ, ਜਿਨ੍ਹਾਂ ਨੇ ਡਬਲ PhD ਕਰਨ ਦੇ ਨਾਲ ਨਾਲ ਬਹੁਤ ਵੱਡਾ world record longest canvas painting ਕੀਤਾ ਹੈ, ਤੇ ਉਸ ਦੇ ਵਿੱਚ ਅਸੀਂ ਉਹਨਾਂ ਨੂੰ ਇੰਟਰਨੈਸ਼ਨਲ Women Day ਤੇ ਆਨਰ ਕਰਨ ਜਾ ਰਹੇ ਹਾਂ। ਸਾਡਾ ਇੱਕੋ ਹੀ ਮੈਸੇਜ ਹੁੰਦਾ ਹੈ ਕਿ ਜੀ ਜਾਨ ਨਾਲ ਮਿਹਨਤ ਕਰੋ, ਪੈਸਾ ਤੇ ਨਾਮ ਆਪਣੇ ਆਪ ਪਿੱਛੇ ਆਏਗਾ।
Attaching the badge that is insignia of Dr. Jaswinder being the world record holder. And now I conferred on her by the President, sir. And this huge certificate speaks volumes of a world record.
Doctor ma'am, ਨਾਲ ਆ ਜਾਓ ਸਰ, ਨਾਲ ਆ ਜਾਓ ਪਲੀਜ਼, ਨਾਲ ਆਓ।
Dr. Just when you feel like that this thing is to be accomplished.
wait ਕਰਨਾ ਇੱਕ ਮਿੰਟ।
College medal.
And you all should promise that one day you too will bring laurels to your college. And now it's time.
ਹਾਂਜੀ, ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਾਲਜ 'ਚ ਅੱਜ ਇੱਕ ਫੰਕਸ਼ਨ ਆਰਗੇਨਾਈਜ਼ ਕੀਤਾ ਜਾ ਰਿਹਾ, ਭੰਗੜੇ ਦੀ ਵਰਕਸ਼ਾਪ, ਕੀ ਕਹਿਣਾ ਚਾਹੋਗੇ ਮੈਮ?
ਮੈਂ doctor Charanjit Mal, director, Guru Nanak Girls College, Guru Nanak Charitable Hospital, Guru Nanak Institute of Fashion Designing ਬੋਲ ਰਹੀ ਹਾਂ। ਅੱਜ ਇੰਟਰਨੈਸ਼ਨਲ Women Day ਤੇ ਅਸੀਂ Bhangra ਵਰਕਸ਼ਾਪ ਲਗਾ ਰਹੇ ਹਾਂ। ਇਹ ਵਰਕਸ਼ਾਪ ਇਲਾਕੇ ਦੇ ਸਾਰੇ ਵਿਦਿਆਰਥੀਆਂ ਨੂੰ Bhangra ਸਿਖਾਉਣ ਲਈ ਹੈ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਵਿਦਿਆਰਥੀ ਪੜ੍ਹਾਈ ਦੇ ਨਾਲ ਨਾਲ ਸੱਭਿਆਚਾਰਕ ਉਹਨਾਂ ਦੀ ਗਰੋਥ ਵੀ ਹੋਵੇ ਅਤੇ ਸਮੇਂ ਦੇ ਹਾਣ ਦੇ ਬਣਨ। ਜਿੱਥੇ ਉਹ ਕਮਾਉਣ ਦੇ ਕਾਬਿਲ ਬਣਨ, ਉੱਥੇ ਉਹ ਫੈਮਿਲੀ ਵੈਲਿਊਜ਼ ਨੂੰ ਲੈ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ, ਅੱਛੇ ਇਨਸਾਨ ਬਣਨ। ਸੋ ਇੰਟਰਨੈਸ਼ਨਲ Women Day 'ਤੇ ਅਸੀਂ ਇੱਕ ਆਪਣੇ ਪੁਰਾਣੇ ਸਟੂਡੈਂਟ ਡਾਕਟਰ ਜਸਵਿੰਦਰ ਕੌਰ, ਜਿਨ੍ਹਾਂ ਨੇ ਡਬਲ PhD ਕਰਨ ਦੇ ਨਾਲ ਨਾਲ ਬਹੁਤ ਵੱਡਾ world record longest canvas painting ਕੀਤਾ ਹੈ, ਅਤੇ ਉਸ ਦੇ ਵਿੱਚ ਅਸੀਂ ਉਹਨਾਂ ਨੂੰ ਇੰਟਰਨੈਸ਼ਨਲ Women Day 'ਤੇ ਆਨਰ ਕਰਨ ਜਾ ਰਹੇ ਹਾਂ। ਉਹ ਸਾਡੀ ਵਿਦਿਆਰਥਣ ਰਹੀ ਹੈ ਅਤੇ ਦੁਨੀਆ ਵਿੱਚ ਬਹੁਤ ਘੁੰਮੀ ਹੈ, ਪਰ ਉਹ ਇੰਨਾ ਮਾਣ ਆਪਣੇ ਅਧਿਆਪਕਾਂ ਨੂੰ ਕਰਦੀ ਹੈ ਕਿ ਮੈਂ ਇੰਗਲਿਸ਼ ਟੀਚਰ ਹੋਣ ਦੇ ਨਾਤੇ ਉਹਨਾਂ ਨੂੰ ਪੜ੍ਹਾਉਂਦੀ ਸੀ, ਅਤੇ ਉਹ ਇਹ ਮਾਣ ਲੈ ਕੇ ਜ਼ਰੂਰ ਬਾਕੀਆਂ ਲਈ ਵੀ ਇੱਕ ਮਿਸਾਲ ਕਾਇਮ ਕਰਨਗੇ।
ਮੈਮ, ਦੇਖਿਆ ਜਾਵੇ ਕੋਈ ਵੀ ਦਿਨ ਐਸਾ ਨਹੀਂ ਜੋ ਵੂਮਨ ਤੋਂ ਨਾ ਸਟਾਰਟ ਹੁੰਦਾ ਹੋਵੇ, ਪਰ ਇੱਕ ਸਪੈਸ਼ਲ ਡੇ ਨਿਰਧਾਰਿਤ ਕੀਤਾ ਗਿਆ ਹੈ 8 ਮਾਰਚ, ਕੀ ਕਹਿਣਾ ਚਾਹੋਗੇ ਇਸ ਵਾਸਤੇ?
ਉਹ ਇਹ ਹੈ ਕਿ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਹਰ ਦਿਨ ਹੀ ਇੱਕੋ ਜਿਹਾ ਹੀ ਹੁੰਦਾ ਹੈ। ਜੇ ਮੈਂ ਆਪਣੀ ਗੱਲ ਹੀ ਕਰਾਂ ਤਾਂ ਆਪਣੇ ਮਨ ਵਿੱਚ ਹਮੇਸ਼ਾ ਇੱਕੋ ਗੱਲ, ਸਵੇਰੇ ਉੱਠਦੇ ਹੀ 3 ਵਜੇ ਉੱਠਦੀ ਹਾਂ ਮੈਂ, ਅਤੇ ਮੈਂ ਦਿਨ ਵਿੱਚ 16 ਘੰਟੇ ਅਤੇ ਹਫ਼ਤੇ ਦੇ 7 ਦਿਨ ਕੰਮ ਕਰਦੀ ਹਾਂ। ਕੰਮ ਕਰਨ ਦਾ ਇਹ ਨਹੀਂ ਮਤਲਬ ਇੱਕੋ ਕੰਮ ਕਰਨਾ, ਸਾਰੇ ਕਾਲਜ ਦੇ ਲਈ ਕਿਵੇਂ ਤਰੱਕੀ ਹੋਵੇ, ਕਿਵੇਂ ਵਿਦਿਆਰਥੀਆਂ ਦਾ ਵਿਕਾਸ ਹੋਵੇ, ਉਹਦੇ ਲਈ ਪਲੈਨ ਕਰਦੇ ਹਾਂ। ਮੈਸੇਜ ਬਣਾ ਕੇ ਸਾਰੇ ਸਟੂਡੈਂਟਸ ਨੂੰ, ਟੀਚਰਸ ਨੂੰ, ਮੈਨੇਜਮੈਂਟ ਨੂੰ, ਸਾਰੇ ਰਲ ਕੇ ਅਸੀਂ ਇਹ ਮੈਂ ਸਰਕੂਲੇਟ ਕਰਦੇ ਹਾਂ। ਅਤੇ ਅੱਜ ਦਾ ਖਾਸ ਦਿਨ ਇਹ ਹੈ ਕਿ ਕੋਈ ਨਾ ਕੋਈ ਦਿਨ ਰੱਖ ਲਓ ਤਾਂ ਇਹ ਵਧੀਆ ਹੁੰਦਾ ਕਿ ਸਾਰੀ ਦੁਨੀਆ 'ਤੇ ਦੇਖੋ ਇਹ ਔਰਤਾਂ ਨੂੰ ਇਹ ਖਾਸ ਦਿਨ ਦਿੱਤਾ ਗਿਆ ਹੈ।
ਤੇ ਔਰਤ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਮੈਂ ਸਮਝਦੀ ਹਾਂ ਇੱਕ ਮਾਂ ਬਣਨਾ ਹੈ। ਇੱਕ ਮਾਂ ਬਣ ਕੇ ਜੇ ਇੱਕ ਔਰਤ ਆਪਣੇ ਬੱਚੇ ਦਾ ਇੰਨਾ ਵਧੀਆ ਵਿਕਾਸ ਕਰੇ ਕਿ ਉਹ ਕਮਾਈ ਕਰਨ ਦੇ ਨਾਲ ਨਾਲ ਕਦਰਾਂ ਕੀਮਤਾਂ ਜਾਣੇ, ਪਰਿਵਾਰ ਨੂੰ ਨਾਲ ਲੈ ਕੇ ਚੱਲੇ, ਤਾਂ ਬਹੁਤ ਵਧੀਆ ਗੱਲ ਹੈ। ਮੇਰੇ ਆਪਣੇ ਬੱਚੇ ਡਾਕਟਰ ਤੇਜਮੀਤ ਸਿੰਘ ਮਾਲ ਬਹੁਤ ਵੱਡੇ ਡਾਕਟਰ ਨੇ ਤੇ ਡਾਕਟਰ ਦੇ ਨਾਲ ਨਾਲ ਉਹ ਇੱਕ ਚੰਗੇ ਇਨਸਾਨ ਨੇ। ਇਸੇ ਤਰ੍ਹਾਂ ਹੀ ਮੇਰੀ ਬੇਟੀ ਡਾਕਟਰ ਕੁਲਮੀਤ ਮਾਲ ਸ਼ਾਹ ਬਹੁਤ ਵੱਡੀ ਗਾਇਨੀਕੋਲੋਜਿਸਟ ਹੈ ਔਰ ਇਸ ਦੇ ਨਾਲ ਨਾਲ ਵਧੀਆ ਇਨਸਾਨ ਹੈ। ਤੇ ਅਸੀਂ ਆਪਣੇ ਕਾਲਜ ਦੇ ਵਿਦਿਆਰਥੀਆਂ ਨੂੰ ਵੀ ਆਪਣੇ ਬੱਚੇ ਸਮਝ ਕੇ ਉਹਨਾਂ ਨੂੰ ਵਧੀਆ ਇਨਸਾਨ ਤੇ ਵਧੀਆ ਕਦਰਾਂ ਕੀਮਤਾਂ ਵਾਲੇ ਪ੍ਰੋਫੈਸ਼ਨਲ ਬਣਾਉਣਾ ਚਾਹੁੰਦੇ ਹਾਂ, ਜਿਨ੍ਹਾਂ ਦਾ ਜ਼ਿੰਦਗੀ ਦੇ ਵਿੱਚ ਨਾਮ ਹੋਵੇ।
ਮੈਂ ਦੁਨੀਆ ਦੀ ਸਭ ਤੋਂ ਵੱਡੀ ਪੇਂਟਿੰਗ ਮੈਂ ਨੈਸ਼ਨਲ ਆਪਣੇ ਨੇਸ਼ਨ ਨੂੰ ਮੈਂ ਰਿਪਰੈਜ਼ੈਂਟ ਕੀਤਾ, 67 meter painting on Sant Mirabai ji and 15 by 14 feet canvas painting on Chhatrapati Shivaji Maharaj ਔਰ ਯੋਗਾ ਦੇ ਵਿੱਚ ਦੀ ਵਰਲਡ
ਆ ਜਾਓ ਬੱਚਿਓ।
ਮੈਮ, ਆਰਟ ਦੀਆਂ
ਜਿਹੜਾ ਮੈਨੂੰ ਸਪੈਸ਼ਲ ਮੇਰਾ ਆਇਆ ਹੈ,
ਥੋੜੇ ਜਿਹੇ ਬੀਟ ਸਟੈਪ ਵੀ ਕਰ ਲਏ, ਹੁਣ ਆਪਾਂ ਦੇਖਦੇ ਹਾਂ ਲੁੱਡੀ ਕੀ ਹੁੰਦੀ ਹੈ।
ਇਨਵਾਇਰਨਮੈਂਟ ਮਤਲਬ ਪਲਾਸਟਿਕ ਫ੍ਰੀ।
ਕੁੜੀਆਂ ਦਾ Dance ਵੱਜਿਆ ਜਾਂਦਾ।
ਤੇ ਅੱਜ ਇੱਥੇ ਆ ਕੇ ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ ਜੀ, ਮੇਰਾ ਆਪਣਾ ਕਾਲਜ ਹੈ, ਬਹੁਤ ਪੁਰਾਣਾ, ਮੈਂ ਇੱਥੇ ਸਟੱਡੀ ਕੀਤੀ ਹੈ, ਇੱਥੇ ਪੜ੍ਹੀ ਹਾਂ।
ਸੱਜਾ ਪੈਰ ਪੰਜਾਬੀ।
ਕੀ ਕਹਿਣਾ ਚਾਹੋਗੇ Women Day ਤੇ? Women Day ਵੀ ਅੱਜ ਹੈਗਾ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਮਹਿਲਾਵਾਂ?
ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਸਭ ਤੋਂ ਪਹਿਲੀ ਗੱਲ ਹੈ ਵੂਮਨਸ ਡੇ ਤੇ ਮੈਂ madam ਨੇ ਮੈਨੂੰ ਯਾਦ ਕੀਤਾ, ਮੈਡਮ ਨੇ ਮੈਨੂੰ ਇਨਵਾਈਟ ਕੀਤਾ, ਕਾਲਜ ਨੇ, ਕਾਲਜ ਸਟਾਫ ਨੇ, ਸਟੂਡੈਂਟਸ ਨੇ।
It's a basic step of Luddi.
I am very happy.
1, 2, 3.
ਬਾਕੀ ਇਹ ਹੈ ਕਿ ਮੈਂ ਕਾਲਜ ਦੇ ਸਟੂਡੈਂਟਸ ਨੂੰ ਇਹ ਮੈਸੇਜ ਦਿੱਤਾ ਕਿ ਤੁਸੀਂ ਵੀ ਉੱਠ ਸਕਦੇ ਹੋ ਉੱਤੇ, ਤੁਸੀਂ ਵੀ ਕਰ ਸਕਦੇ ਹੋ ਔਰ ਮੈਨੂੰ ਲੱਗਦਾ ਕਿ ਅਸੀਂ ਜਲਦੀ ਹੀ ਕਾਲਜ ਦੇ ਨਾਮ ਤੇ ਵਰਲਡ ਰਿਕਾਰਡ ਬਣਾਵਾਂਗੇ।
ਕਲੈਪ ਕਰਕੇ 4।
ਸਾਡਾ ਇੱਕੋ ਹੀ ਮੈਸੇਜ ਹੁੰਦਾ ਹੈ ਕਿ ਜੀ ਜਾਨ ਨਾਲ ਮਿਹਨਤ ਕਰੋ, ਪੈਸਾ ਤੇ ਨਾਮ ਆਪਣੇ ਆਪ ਪਿੱਛੇ ਆਏਗਾ।
ਅੱਜ ਮੈਮ ਨਾਲ ਫੰਕਸ਼ਨ ਵੀ ਆਰਗੇਨਾਈਜ਼ ਕਰ ਰਹੇ ਹੋ ਤਾਂ ਪਰਫਾਰਮ ਵੀ ਕਰ ਰਹੇ ਹੋ, ਪਾਰਟਿਸਿਪੇਟ ਵੀ ਕਰ ਰਹੇ ਹੋ, ਕਿਵੇਂ ਲੱਗਿਆ ਭੰਗੜੇ ਵਰਕਸ਼ਾਪ 'ਚ?
ਬਹੁਤ ਵਧੀਆ ਲੱਗਿਆ ਜੀ। ਸਾਨੂੰ ਇਨਕਰੇਜ ਹੀ ਰੋਜ਼ ਸਵੇਰੇ ਐਂ ਕੀਤਾ ਜਾਂਦਾ। ਮੈਮ ਹਮੇਸ਼ਾ ਕਹਿੰਦੇ ਆ ਵੀ ਲਾਈਫ 'ਚ ਬੈਲੈਂਸ ਬਣਾ ਕੇ ਰੱਖੋ ਤੇ ਜਿੰਨੀਆਂ ਵੀ ਓਪਰਚੁਨਿਟੀਜ਼ ਮਿਲਦੀਆਂ ਨੇ, ਚੈਲੰਜਸ ਨਾ ਸਮਝੋ, ਉਹਨਾਂ ਨੂੰ ਯੂਟਿਲਾਈਜ਼ ਕਰੋ ਤੇ ਆਪਣੀ ਗਰੋਥ ਨੂੰ, ਆਪਣੀ ਕਪੈਸਿਟੀਜ਼ ਨੂੰ ਚੈਲੰਜ ਕਰਦੇ ਹੋਏ ਅੱਗੇ ਵਧੋ। ਤੇ ਇਹੀ ਪ੍ਰੇਰਨਾ ਦਾ ਸਰੋਤ ਨੇ ਸਾਡੇ ਲਈ ਤੇ ਅਸੀਂ ਕੰਮ ਕਰਦੇ ਰਹਿੰਦੇ ਹਾਂ।
ਇਹ ਵਰਕਸ਼ਾਪ ਇੱਕ ਦਿਨ ਵਾਸਤੇ ਕਿ ਅਗਾਂਹ ਵੀ ਲੱਗਦੀ ਰਹੇਗੀ?
ਇਹ ਹਲੇ ਤਾਂ ਫਿਲਹਾਲ ਇੱਕ ਦਿਨ ਵਾਸਤੇ ਹੈ। ਅਸੀਂ ਇੰਟਰਨੈਸ਼ਨਲ ਵੂਮਨਸ ਡੇ ਮਨਾ ਰਹੇ ਹਾਂ, ਉਸ ਸੰਬੰਧ ਵਿੱਚ ਰਖਵਾਈ ਗਈ ਹੈ। ਬਟ ਜੇ ਜਿਵੇਂ ਸਟੂਡੈਂਟਸ ਦਾ ਬਹੁਤ ਅੱਛਾ ਰਿਸਪੌਂਸ ਹੈ ਤੇ ਸਾਡੀਆਂ ਕਾਲਜ ਅਥਾਰਟੀਜ਼ ਬਹੁਤ ਹੀ ਜ਼ਿਆਦਾ ਪ੍ਰੋਗਰੈਸਿਵ ਮਾਈਂਡਸੈਟ ਦੀਆਂ ਨੇ ਤੇ ਡੈਫੀਨਿਟਲੀ ਆਉਣ ਵਾਲੇ ਸਮੇਂ ਵਿੱਚ ਵੀ ਅਜਿਹੀਆਂ ਵਰਕਸ਼ਾਪਸ ਲੱਗਦੀਆਂ ਰਹਿਣਗੀਆਂ।
ਅੱਜ Women Day ਵੀ ਹੈ, ਉਸ ਤੇ ਕੀ ਕਹਿਣਾ ਚਾਹੋਗੇ ਮਹਿਲਾਵਾਂ ਨੂੰ?
ਉਹਦੇ ਲਈ ਮੈਂ ਸਿਰਫ ਇਹੀ ਕਹਿਣਾ ਚਾਹੂੰਗੀ, ਜਿਵੇਂ ਸਾਨੂੰ ਸਭ ਨੂੰ ਸਿਖਾਇਆ ਜਾਂਦਾ ਐਜ਼ ਟੀਚਿੰਗ ਫਰਟਰਨਿਟੀ ਬਈ ਕਿਸੇ ਚੀਜ਼ ਤੋਂ ਡਰਨਾ ਨਹੀਂ, ਤੇ ਜੇ ਅਸੀਂ ਇੰਨੇ ਲੱਕੀ ਰਹੇ ਹਾਂ ਕਿ ਸਾਡੇ ਪੇਰੈਂਟਸ ਨੇ, ਸਾਡੇ ਸਹੁਰੇ ਪਰਿਵਾਰਾਂ ਨੇ ਸਾਨੂੰ ਕੰਮ ਕਰਨ ਦਾ ਮੌਕਾ ਦਿੱਤਾ, ਉਸ ਤੋਂ ਪਹਿਲਾਂ ਸਾਡੇ ਪੇਰੈਂਟਸ ਨੇ ਸਾਨੂੰ ਪੜ੍ਹਾਇਆ, ਇਸ ਲਾਇਕ ਬਣਾਇਆ, ਤੇ ਅਸੀਂ ਵੀ ਜਿਹੜੇ ਸਟੂਡੈਂਟਸ ਰੱਬ ਨੇ ਹੁਣ ਸਾਡੇ ਲੇਖੇ ਲਾਏ ਨੇ, ਜਿਹੜੇ ਸਾਡੇ ਤੋਂ ਪੜ੍ਹ ਰਹੇ ਆ, ਤੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈਏ ਤੇ ਕੱਲ੍ਹ ਆਉਣ ਵਾਲੇ ਸਮੇਂ ਲਈ ਉਹਨਾਂ ਨੂੰ ਵੂਮਨ ਇੰਪਾਵਰਮੈਂਟ ਦੇ ਤਹਿਤ ਉਹਨਾਂ ਨੂੰ ਇੰਨੇ ਕਾਬਿਲ ਬਣਾਈਏ ਕਿ ਉਹ ਆਪਣੀ ਜ਼ਿੰਦਗੀ ਵਿੱਚ ਕੋਈ ਪਹਿਚਾਨ ਬਣਾ ਵੀ ਸਕਣ ਤੇ ਨੇਕ ਨੀਤੀ ਦੀ ਕਮਾਈ ਵੀ ਕਰ ਸਕਣ।
ਆਜੋ ਕਰਾਂ।
ਤੇ ਮੈਮ ਇੱਕ ਵੱਡਾ ਆਈਕਨ ਨੇ ਵਿਮਨ ਲਈ, ਵਿਮਨ ਨੂੰ ਇਨਕਰੇਜ ਕਰਨ ਲਈ। ਉਹਨਾਂ ਤੋਂ ਵੱਡੀ ਕੋਈ ਐਗਜ਼ਾਮਪਲ ਹੋ ਨਹੀਂ ਸਕਦੀ ਸਾਡੇ ਲਈ। ਉਹ ਸਾਰਿਆਂ ਨੂੰ ਇੰਨਾ ਜ਼ਿਆਦਾ ਇਨਕਰੇਜ ਕਰਦੇ। ਉਹ ਕਹਿੰਦੇ ਇਕਨੋਮਿਕ ਇੰਡੀਪੈਂਡੈਂਸ ਹੋਣੀ ਚਾਹੀਦੀ ਹੈ ਔਰ ਤੁਹਾਡੀ ਆਪਣੀ ਇੱਕ ਆਇਡੈਂਟੀਟੀ ਹੋਣੀ ਚਾਹੀਦੀ ਹੈ, ਜਿਹਦੇ ਕਰਕੇ ਅਸੀਂ ਰੋਜ਼, ਮਤਲਬ ਸਾਨੂੰ ਰੋਜ਼ ਸਵੇਰੇ ਮੈਡਮ 15 ਮਿੰਟ ਲਈ ਐਡਰੈਸ ਕਰਦੇ ਨੇ ਸਾਰੇ ਸਟਾਫ ਨੂੰ ਤੇ ਸਾਨੂੰ ਇਨਕਰੇਜ ਕੀਤਾ ਜਾਂਦਾ ਕਿ ਕਿਵੇਂ ਅਸੀਂ ਬੱਚਿਆਂ ਲਈ ਰੋਲ ਮਾਡਲ ਬਣ ਸਕਦੇ ਹਾਂ ਤੇ ਅਸੀਂ ਆਪਣੇ ਮੈਮ ਦੀ ਐਗਜ਼ਾਮਪਲ ਜਿਹੜੀ ਉਹਨਾਂ ਨੂੰ ਫੋਲੋ ਕਰੀਏ।
Thank you. ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਤਰਨਜੋਤ ਕੌਰ।
ਕਿਵੇਂ ਲੱਗਿਆ ਭੰਗੜੇ ਦੀ ਵਰਕਸ਼ਾਪ ਵਿੱਚ?
ਬਹੁਤ ਵਧੀਆ ਲੱਗਿਆ। ਮੈਨੂੰ ਆਲਰੇਡੀ ਭੰਗੜੇ ਦਾ ਸ਼ੌਂਕ ਸੀਗਾ ਤੇ ਚਲੋ ਕੁਝ ਸਟੈਪ ਨਹੀਂ ਆਉਂਦੇ ਸੀ, ਇੱਥੇ ਆ ਕੇ ਸਿੱਖ ਰਹੇ ਮੈਂ।
ਤਾਂ ਕੀ ਕਹਿਣਾ ਚਾਹੋਗੇ ਆਰਗੇਨਾਈਜ਼ਰ ਵਾਸਤੇ?
ਬਹੁਤ ਵਧੀਆ, ਇਹਨਾਂ ਨੇ ਬਹੁਤ ਵਧੀਆ ਕੀਤਾ ਆਰਗੇਨਾਈਜ਼ ਕਰਕੇ। ਕੁਝ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਉਹ ਵਧੀਆ ਕਰ ਲੈਂਦੇ ਨੇ, ਸਿੱਖ ਵੀ ਲੈਂਦੇ ਹੁੰਦੇ ਨੇ।
ਓਕੇ ਜੀ, ਧੰਨਵਾਦ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਵਰਕਸ਼ਾਪ ਲੱਗੀ ਭੰਗੜੇ ਦੀ?
ਭੰਗੜੇ ਦੀ ਵਰਕਸ਼ਾਪ, ਮਤਲਬ ਜਿਹੜੇ ਸਾਨੂੰ ਆਰਟਿਸਟ ਮਿਲੇ ਨੇ ਇੰਟਰਨੈਸ਼ਨਲ ਲੈਵਲ ਦੇ, ਨਾਲ ਸਾਡੇ ਮੰਗੂ ਉਸਤਾਦ ਜੀ ਜਿਹੜੇ ਇੱਥੇ ਦੇ ਘਰਾਣੇ ਦੇ ਨੇ, ਬੈਸਟ ਢੋਲੀ ਦਾ ਵੀ ਇਹਨਾਂ ਨੂੰ 3 ਟਾਈਮ ਅਵਾਰਡ ਮਿਲਿਆ ਹੈ। ਨਾਲ ਸਾਡੇ ਨੇ ਸ਼ਰਨਜੀਤ ਸਰ, ਠੀਕ ਹੈ, ਜਿਹੜੇ ਉਹ ਵੀ ਇੰਟਰਨੈਸ਼ਨਲ ਲੈਵਲ ਤੇ ਕੋਚਿੰਗ ਦੇ ਰਹੇ ਨੇ, ਤੇ ਉਹਨਾਂ ਦੇ ਨਾਲ ਨੇ ਯਸ਼ ਸਚਦੇਵਾ ਜੀ। ਇਹ ਸਾਰੇ ਹੀ ਮਤਲਬ ਬੈਸਟ ਕੋਚ ਤੇ ਢੋਲੀ ਨੇ ਇੰਟਰਨੈਸ਼ਨਲ ਲੈਵਲ ਤੇ। ਤਾਂ ਤੁਸੀਂ ਦੇਖ ਰਹੇ ਹੋ ਵੀ ਕਾਲਜ ਵਿੱਚ ਬੱਚੇ ਕਿੱਦਾਂ ਐਕਸਾਈਟਮੈਂਟ ਨਾਲ ਪਾਰਟ ਲੈ ਰਹੇ ਨੇ, ਤੇ ਇਹ ਸਾਡੇ Dance ਡਿਪਾਰਟਮੈਂਟ ਦੇ ਸਟੂਡੈਂਟਸ ਨੇ ਮੇਰੇ ਨਾਲ, ਤੇ ਸਾਰੇ ਹੀ ਮਤਲਬ ਬਹੁਤ ਇੰਜੋਏ ਕਰ ਰਹੇ
ਆ ਦੇਖ ਸਕਦੇ ਆ ਕਿਸ ਤਰ੍ਹਾਂ ਬੱਚੇ ਬਹੁਤ ਹੀ ਵਧੀਆ Dance ਕਰ ਰਹੇ ਨੇ।
ਹਾਂਜੀ, ਨਹੀਂ ਨੇ, ਕੁਝ ਬੱਚੇ ਆ ਜਿਹੜੇ ਸਟੇਜ ਤੇ ਨੇ, ਇਹਨਾਂ ਨੇ ਪਰਫਾਰਮ ਕੀਤਾ ਹੋਇਆ, ਬਟ ਜਿਹੜੇ ਤੁਸੀਂ ਗਰਾਊਂਡ 'ਚ ਦੇਖ ਰਹੇ ਨੇ, ਇਹ ਬੱਚੇ ਸਾਰੇ ਅਨਨੋਨ ਡਾਂਸਰ ਨੇ।
ਤੇ ਕਹਿੰਦੇ
ਮੈਂ ਵੀ ਕਿੰਨੀ ਦੇਰ ਬਾਅਦ Bhangra ਕਰ ਰਹੀ ਹਾਂ ਤੇ ਮੈਂ ਵੀ ਬਹੁਤ ਐਕਸਾਈਟਿਡ।
ਕਹਿੰਦਾ ਯੂਥ ਫੈਸਟੀਵਲ ਬਹੁਤ ਵੱਡੀ ਦੇਣ ਹੁੰਦੀ ਹੈ ਆਰਟ ਨੂੰ ਉਭਾਰਨ ਵਾਸਤੇ, ਤੇ ਯੂਥ ਫੈਸਟੀਵਲ ਪਾਰਟਿਸਪੇਟ ਕਰਦੇ ਰਹੇ?
ਹਾਂਜੀ, ਯੂਥ ਫੈਸਟੀਵਲ 'ਚ ਵੀ ਸਾਡੇ ਨਾਲ ਮੰਗੂ ਉਸਤਾਦ ਜੀ ਹੁੰਦੇ ਆ, ਹਰ ਸਾਲ ਆਉਂਦੇ ਆ ਸਾਡੇ ਨਾਲ, ਤੇ ਇਹ ਸਾਡੀ ਟੀਮਾਂ ਨਾਲ ਢੋਲ ਪਲੇ ਕਰਦੇ ਨੇ।
ਠੀਕ ਹੈ ਮੈਮ, ਕੀ ਕਹਿਣਾ ਚਾਹੋਗੇ ਆਰਗੇਨਾਈਜ਼ਰ ਵਾਸਤੇ ਤੁਸੀਂ?
ਆਰਗੇਨਾਈਜ਼ਿੰਗ ਅੱਜ ਬਹੁਤ ਹੀ ਅੱਛੀ ਸੀਗੀ, ਬਹੁਤ ਹੀ ਅੱਛਾ ਆਰਗੇਨਾਈਜ਼ ਕੀਤਾ ਹੈਗਾ ਸਾਡੇ ਨਾਲ ਮੈਮ ਨੇ ਇੰਨਾ ਸਾਨੂੰ
ਸਾਡੇ ਗੁਰੂ ਨਾਨਕ ਗਰਲਸ ਕਾਲਜ ਦਾ ਅਸੀਂ ਬਹੁਤ ਬਹੁਤ thank you ਕਰਨਾ ਚਾਹਾਂਗੇ ਕਿ ਜਿਨ੍ਹਾਂ ਨੇ ਮੌਕਾ ਦਿੱਤਾ ਬੱਚਿਆਂ ਨੂੰ।
ਅਸੀਂ ਬਹੁਤ ਹੀ ਬਹੁਤ ਥੈਂਕਫੁਲ ਹੈਗੇ ਹਾਂ ਸਾਡੇ director ma'am, principal ma'am, president sir ਲਈ, ਜਿਨ੍ਹਾਂ ਨੇ ਸਾਨੂੰ ਇੰਨਾ ਅੱਛਾ ਮੌਕਾ ਦਿੱਤਾ ਹੈਗਾ, ਰੇਨੂ ਮੈਮ ਲਈ, ਜਿਨ੍ਹਾਂ ਨੇ ਸਾਨੂੰ ਮੋਟੀਵੇਟ ਕੀਤਾ ਕਿ ਅੱਜ ਅਸੀਂ ਪਰਫਾਰਮ ਕਰੀਏ ਇੰਨੇ ਵੱਡੇ ਆਰਟਿਸਟ ਨਾਲ। ਸਾਨੂੰ ਅੱਛਾ ਲੱਗ ਰਿਹਾ, ਸਾਡੇ ਬਹੁਤ ਹੀ ਖੁਸ਼ ਹੋ ਕੇ ਬੱਚੇ ਕਰ ਰਹੇ ਨੇ ਅੱਜ ਪਰਫਾਰਮ।
1 2 1 2 1 2, ਬੀਟ ਨਾਲ 1 2 1 2 1।
ਉਸਤਾਦ ਜੀ, ਇੱਧਰ ਵੀ।
1 2 1 2 1 2 1 2 1 2 1 2 1 2 1 2 1 2 4 1 2, 3, 4, 1, 2, 3, 4, 1, 2, 3, 4, 1, 2, 3, 4, 1, 2, 3, 4, 1, 2. ਪੈਰਾਂ ਦੀ ਮੂਵਮੈਂਟ ਸੇਮ ਆ। ਆਹ ਦੇਖਣਾ, ਮੁੰਡਾ ਕਰ ਦਿਖਾਉਂਦਾ। 1, 2, 3, 4, ਹੱਥ ਆਪੋਜ਼ਿਟ। 1, 2, 3, 4, 1, 2, 3, 4। ਚਲੋ ਬੀਟ ਤੇ 1।